ਉਹ ਵੀ ਸਾਡੇ ਵਿੱਚ ਨੇ, ਉਹ ਹੁਣ ਸਟੇਜ ਤੇ ਆਉਣਗੇ ਤੇ ਸਟੇਜ ਦੀ ਕਾਰਵਾਈ ਬਲਵੰਤ ਸਿੰਘ ਬਹਿਰ ਬਹਿਰਾਮ ਕੇ ਬੀਕੇਯੂ ਪੰਜਾਬ, ਉਹ ਸਟੇਜ ਦੀ ਕਾਰਵਾਈ ਨੂੰ ਸੰਭਾਲਣਗੇ। ਉਹਨਾਂ ਦਾ ਸਮਾਂ ਜਿਹੜਾ ਉਹ ਇੱਕ ਘੰਟਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੱਕ ਮੰਗਿਆ ਨਹੀਂ ਮਿਲਦੇ, ਹੱਕ ਹਿੱਕ ਦੇ ਜ਼ੋਰ ਨਾਲ ਲੈਣੇ ਪੈਂਦੇ ਆ ਪੰਜਾਬੀਓ। ਤੁਸੀਂ ਇਸ ਦਿੱਲੀ ਦੀ ਬਹਿਰੂਆਂ ਤੇ ਬੈਠੇ ਹੋ, ਦਸ ਨੂੰ ਵੀ ਇੱਕ ਘੰਟਾ ਸਟੇਜ ਦਾ ਮੌਕਾ ਮਿਲਿਆ। ਸਾਡੇ ਵਿੱਚ ਬਹੁਤ ਸਾਰੇ ਮਹਾਪੁਰਸ਼ ਔਰ ਪ੍ਰਸਿੱਧ ਕਥਾਵਾਚਕ, ਬਹੁਤ ਮਹਾਨ ਹਸਤੀਆਂ ਪਹੁੰਚੀਆਂ ਨੇ ਔਰ ਸਾਡੇ ਕਲਾਕਾਰ ਵੀਰ ਵੀ ਪਹੁੰਚੇ ਨੇ। ਹੁਣ ਮੈਂ ਬੇਨਤੀ ਕਰਾਂਗਾ ਸਤਵਿੰਦਰ ਸੱਤੀ ਜੀ, ਉਹ ਆਪਣੇ ਵਿਚਾਰ ਪੰਜ ਮਿੰਟ ਵਾਸਤੇ ਸੰਗਤ ਨਾਲ ਸਾਂਝੇ ਕਰਨਗੇ।
ਤਿੱਖੀ ਤਲਵਾਰ ਨੇ ਸਾਨੂੰ ਜਨਮ ਦਿੱਤਾ ਤੇ ਗੁੜਤੀ ਮਿਲੀ ਹੈ ਖੰਡੇ ਦੀ ਧਾਰ ਵਿੱਚੋਂ। ਤਿੱਖੀ ਤਲਵਾਰ ਨੇ ਸਾਨੂੰ ਜਨਮ ਦਿੱਤਾ ਤੇ ਗੁੜਤੀ ਮਿਲੀ ਹੈ ਖੰਡੇ ਦੀ ਧਾਰ ਵਿੱਚੋਂ। ਸਾਦਕ ਸਿਦਕ ਸਿਰ ਦਸਤਾਰ ਸੂਹੀ ਤੇ ਸਾਡਾ ਵੱਖਰਾ ਰੂਪ ਸੰਸਾਰ ਵਿੱਚੋਂ। ਬੰਦ ਬੰਦ ਕਟਵਾਏ ਪਰ ਸੀ ਨਾ ਕੀਤੀ ਤੇ ਲੱਖਾਂ ਹੋਣੀਆਂ ਵੀ ਸਾਥੋਂ ਹਾਰੀਆਂ ਨੇ। ਸਾਨੂੰ ਐਵੇਂ ਨਹੀਂ ਲੋਕ ਸਰਦਾਰ ਕਹਿੰਦੇ, ਸਿਰ ਦੇ ਕੇ ਲਈਆਂ ਸਰਦਾਰੀਆਂ ਨੇ। ਗੁਰੂ ਪਿਆਰੀ ਸਾਧ ਸੰਗਤ, ਗੁਰੂ ਵੱਲੋਂ ਨਵਾਜ਼ੀ ਫਤਿਹ ਦਾ ਜਵਾਬ ਫਤਿਹ ਨਾਲ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਕਲਾਕਾਰ ਭੈਣਾਂ ਨੇ ਮੇਰੀ ਡਿਊਟੀ ਲਗਾਈ ਹੈ ਕਿ ਮੈਂ ਉਹਨਾਂ ਵੱਲੋਂ ਆਪਣੇ ਵਿਚਾਰ ਰੱਖਾਂ ਔਰ ਸਾਰੇ ਕਲਾਕਾਰ ਇਸ ਮੰਚ ਦੇ ਉੱਤੇ ਸਿਰਫ ਇਸ ਮੋਰਚੇ ਨੂੰ ਮੱਥਾ ਟੇਕਣ ਵਾਸਤੇ, ਉਹਨੂੰ ਨਤਮਸਤਕ ਹੋਣ ਵਾਸਤੇ ਆਏ ਨੇ। ਸਾਡਾ ਫਰਜ਼ ਬਣਦਾ, ਕੋਈ ਫਨਕਾਰ ਬਣ ਕੇ ਅੱਜ ਇਸ ਸਟੇਜ ਤੇ ਆਇਆ ਨਹੀਂ। ਮੇਰਾ ਬਾਪ ਕਿਸਾਨ ਹੈ, ਮੇਰਾ ਦਾਦਾ ਕਿਸਾਨ ਹੈ ਔਰ ਮੇਰੇ ਨਾਲ ਨਾਲ ਜਿੰਨੇ ਵੀ ਤੁਸੀਂ ਕਲਾਕਾਰ ਦੇਖ ਰਹੇ ਹੋ, ਸਭ ਕਿਸਾਨੀ ਜ਼ਿੰਮੇਵਾਰੀ ਪਰਿਵਾਰ ਦੇ ਨਾਲ ਸੰਬੰਧਿਤ ਨੇ। ਔਰ ਤੁਹਾਡੇ ਵਿੱਚੋਂ ਕੱਲਾ ਕੱਲਾ ਬੰਦਾ ਜਿਹੜਾ ਪੰਜਾਬ ਨਾਲ ਤਾਲੁਕ ਰੱਖਦਾ ਹੈ, ਉਹ ਜ਼ਮੀਨ ਦੇ ਨਾਲ ਤਾਲੁਕ ਰੱਖਦਾ ਹੈ। ਅੱਜ ਅਸੀਂ ਇਸ ਕਰਕੇ ਨਹੀਂ ਆਏ ਕਿ ਸਾਨੂੰ ਫਲਾਣਾ ਬੰਦਾ ਲੈ ਕੇ ਆਇਆ ਤੇ ਚਾਰ ਬੰਦੇ ਗੱਡੀ 'ਚ ਬਹਿ ਕੇ ਆਏ ਨੇ। ਅਸੀਂ ਇਸ ਕਰਕੇ ਆਏ ਆ ਕਿਉਂਕਿ ਸਾਡੀਆਂ ਰਗਾਂ ਦੇ ਵਿੱਚ ਉਹ ਖੂਨ ਹੈ ਜੋ ਕਹਿੰਦਾ ਸਿੰਘ ਸਿਰ ਕਟਵਾਉਣੋਂ ਨਹੀਂ ਮੁੜਦੇ ਤੇ ਮੁੜ ਜਾਂਦੇ ਨਹੀਂ ਤਲਵਾਰਾਂ ਦੇ। ਇਹ ਦੁਨੀਆ ਕਲਮੇ ਪੜ੍ਹਦੀ ਏ ਤੇ ਨਾ ਸਿਰ ਲੱਥਿਆਂ ਸਰਦਾਰਾਂ ਦੇ। ਸਾਡਾ ਉਹ ਗੁਰੂ ਸੀਗਾ ਜਿਹੜਾ ਸ਼ੀਸ਼ ਦੇ ਕੇ ਵੀ ਧੜ ਦੇ ਨਾਲ ਮਹਾਰਾਜ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣ ਦੇ ਲਈ ਗਿਆ ਸੀਗਾ। ਔਰ ਇਸ ਮੋਰਚੇ ਨੇ ਇਹ ਸਿੱਧ ਕਰ ਦਿੱਤਾ ਕਿ ਅਸੀਂ ਕਿੰਨਾ ਕੌਮਾਂ ਦੇ ਵਾਰਿਸ ਹਾਂ। ਜੇ ਅੱਜ ਖੂਨ ਰੌ ਨਾ ਮਾਰਿਆ ਤੇ ਕਦੋਂ ਮਾਰੇਗਾ? ਔਰ ਮੈਨੂੰ ਲੱਗਦਾ ਕਿ ਇਹ ਮੋਰਚਾ ਮਹਾਰਾਜ ਨੇ ਬਖਸ਼ਿਆ, ਕਿਉਂਕਿ ਜਿਵੇਂ ਕਨਵਰ ਜੀ ਨੇ ਗੱਲ ਕੀਤੀ ਕਿ ਸਾਡੀ ਕੌਮ ਨੂੰ ਆਪਣਾ ਵਿਰਸਾ ਭੁੱਲ ਗਿਆ ਸੀ, ਭੁੱਲ ਗਿਆ ਸੀ ਕਿ ਸਾਡੇ ਅਸੀਂ ਉਹਨਾਂ ਲੋਕਾਂ ਦੇ, ਅਸੀਂ ਤੇਗ ਦੀ ਧਾਰ ਤੇ ਤੁਰਨ ਵਾਲੇ ਤੇ ਮਤਾ ਪਰਵਾਹ ਕੀ ਸਾਨੂੰ ਕੰਡਿਆਂ ਦੀ, ਕਿਤੇ ਹੌਸਲਾ ਨਾ ਸਾਡਾ ਜੱਗ ਪਰਖੇ ਤੇ ਗੁੜਤੀ ਮਿਲੀ ਏ ਖੜਕਦੇ ਖੰਡਿਆਂ ਦੀ। ਸੰਦੇ ਅਸੀਂ ਉਹਨਾਂ ਕੌਮਾਂ ਦੇ ਵਾਰਸ ਹਾਂ ਤੇ ਧਾਕ ਜਿਨ੍ਹਾਂ ਦੀ ਕਾਬਲ ਤੱਕ ਝੁਲਾਏ ਝੰਡਿਆਂ ਦੀ, ਇਹ ਉਹਨਾਂ ਕੌਮਾਂ ਦੇ ਵਾਰਸ ਨੇ। ਇਸ ਕਰਕੇ ਇਸ ਜਗ੍ਹਾ ਤੇ ਅੱਜ ਮੈਨੂੰ ਲੱਗਦਾ ਕਿ ਪਿਛਲੇ ਕਿੰਨੇ ਸਾਲਾਂ 'ਚ ਪਹਿਲੀ ਵਾਰੀ ਪੰਜਾਬੀਆਂ ਨੂੰ ਇਹ ਮੌਕਾ ਮਿਲਿਆ। ਔਰ ਇਤਿਹਾਸ ਗਵਾਹ ਹੈ, ਤੁਸੀਂ ਇਤਿਹਾਸ ਦੇ ਪੰਨੇ ਫੋਲ ਕੇ ਵੇਖ ਲਓ, ਜਦੋਂ ਜਦੋਂ ਹਿੰਦੁਸਤਾਨ ਦੇ ਵਿੱਚ ਸੰਘਰਸ਼ ਸ਼ੁਰੂ ਹੋਇਆ ਹੈ, ਜਦੋਂ ਜਦੋਂ ਕਿਤੇ ਵੀ ਦੁਨੀਆ ਦੇ ਵਿੱਚ ਬੀਜ ਪਨਪਿਆ ਤੇ ਉਸ ਦਾ ਬੀਜ ਜਿਹੜਾ ਹੈ ਉਹ ਪੰਜਾਬ ਦੇ ਵਿੱਚੋਂ ਪਨਪਿਆ। ਔਰ ਕਿਸਾਨੀ ਮੋਰਚੇ ਦਾ ਜਿਹੜਾ ਪੂਰੇ ਹਿੰਦੁਸਤਾਨ ਨੂੰ ਨੁਕਸਾਨ ਸੀ, ਵਧਾਈ ਦੇ ਪਾਤਰ ਨੇ ਸਾਰੀਆਂ ਜਥੇਬੰਦੀਆਂ ਜਿਨ੍ਹਾਂ ਕਿਸਾਨਾਂ ਨੇ ਇਸ ਬੀਜ ਨੂੰ ਹਿੰਦੁਸਤਾਨ ਦੇ ਵਿੱਚੋਂ ਪੰਜਾਬ ਚੋਂ ਸ਼ੁਰੂ ਕੀਤਾ ਤੇ ਉਹ ਅੱਜ ਬਲ ਰਿਹਾ ਹੈ। ਔਰ ਅਗਰ ਇਹ ਫੈਸਲਾ ਛੇਤੀ ਨਾ ਹੋਇਆ ਤੇ ਇਹਦੀਆਂ ਲਾਟਾਂ ਹਿੰਦੁਸਤਾਨ ਦੀ ਪੂਰੀ ਦੁਨੀਆ ਵੇਖੇਗੀ। ਇੱਕ ਵਾਰ ਲੋਕਾਂ ਨੂੰ ਪਤਾ ਲੱਗ ਜਾਏਗਾ ਕਿ ਇਹ ਕੌਮ ਕਿੰਨਾ ਯੋਧਿਆਂ ਦੀ, ਕਿੰਨਾ ਸੂਰਬੀਰਾਂ ਦੀ ਹੈ। ਇਹ ਉਹ ਕੌਮ ਹੈ, ਅਗਰ ਮੋਦੀ ਸਾਹਿਬ ਤੁਸੀਂ ਰਾਜ ਕਰਨਾ ਨਾ, ਤੁਹਾਨੂੰ ਸ਼ੌਕ ਹੈ ਰਾਜ ਕਰਨ ਦਾ, ਤੁਸੀਂ ਕਹਿੰਦੇ ਹੋ ਪੱਚੀ ਸਾਲ, ਪੰਜਾਹ ਸਾਲ, ਸੌ ਸਾਲ ਮੇਰੇ ਵਰਗਾ ਕੋਈ ਨਹੀਂ, ਤਾਂ ਰਾਜ ਕਰਨਾ ਹੈ ਤਾਂ ਫਿਰ ਸਰਦਾਰਾਂ ਦੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੀਆਂ ਕਿਤਾਬਾਂ ਪੜ੍ਹ ਕੇ ਪੜ੍ਹ ਕਰਦੇ ਤੁਹਾਨੂੰ ਪਤਾ ਲੱਗਦਾ ਕਿ ਉੱਨੀ ਸਾਲ ਦੀ ਉਮਰ ਦੇ ਵਿੱਚ ਉਸਨੇ ਅਬਦਾਲੀ ਦੇ ਪੋਤਰੇ ਨੂੰ ਵੰਗਾਰਿਆ ਸੀ ਕਿ ਓਏ ਅਬਦਾਲੀ ਦੇ ਪੋਤਰਿਆ, ਤੈਨੂੰ ਚੜ੍ਹਤ ਸਿੰਘ ਦਾ ਪੋਤਰਾ ਜੋ ਵੰਗਾਰਦਾ। ਔਰ ਸਤਾਰਾਂ ਸੌ ਨੜਿਨਵੇਂ ਦੇ ਵਿੱਚ ਲਾਹੌਰ ਫਤਿਹ ਕੀਤਾ ਸੀ, ਅਠਾਰਾਂ ਸੌ ਚ ਜੰਮੂ, ਅਠਾਰਾਂ ਸੌ ਦੋ ਦੇ ਵਿੱਚ ਅੰਮ੍ਰਿਤਸਰ, ਔਰ ਉਸ ਤੋਂ ਬਾਅਦ ਕਰਦਾ ਕਰਦਾ ਅਠਾਰਾਂ ਸੌ ਤੇਈ ਦੇ ਵਿੱਚ ਐਡਾ ਵੱਡਾ ਰਾਜ ਸਿੱਖ ਰਾਜ ਉਹਨੇ ਕਰ ਦਿੱਤਾ ਸੀ, ਜਿਹੜਾ ਬੰਦੇ ਦੀ ਸੋਚ ਤੋਂ ਉੱਪਰ ਇਹ ਰਾਜ ਸੀਗਾ। ਔਰ ਉਸ ਦਾ ਦੂਸਰਾ ਪੱਖ ਦੱਸਦੀ ਹਾਂ, ਔਰ ਉਸ ਰਾਜ ਦਾ ਦੂਜਾ ਪੱਖ ਦੱਸਦੀ ਹਾਂ ਕਿ ਜਦੋਂ ਅਕਾਲ ਪਿਆ ਸੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ, ਤੇ ਪਤਾ ਕੀ ਕੀਤਾ ਸੀ ਉਹਨੇ? ਉਹਨੇ ਧਾਦੇ ਵਾਂਗੂ ਗਦਾਮਾਂ ਤੇ ਜਿੰਦਰੇ ਨਹੀਂ ਮਾਰ ਦਿੱਤੇ, ਉਹਨਾਂ ਨੇ ਕਿਸਾਨਾਂ ਦੇ ਗਲੇ ਨੂੰ ਨਹੀਂ ਸੀ ਪੈ ਗਿਆ, ਉਹਨੇ ਆਪਣੇ ਅਨਾਜ ਦੇ ਭੰਡਾਰ ਖੋਲ ਦਿੱਤੇ ਸੀ। ਇੱਕ ਬਜ਼ੁਰਗ ਮਾਤਾ ਸੀ, ਉਹ ਆਪਣਾ ਲੋਹੇ ਦਾ ਤਵਾ ਲੈ ਕੇ ਆਈ, ਬਹੁਤ ਸਾਰਿਆਂ ਨੇ ਕਹਾਣੀ ਪੜ੍ਹੀ ਹੋਈ, ਤੇ ਉਹਦੇ ਪੈਰ ਦੇ ਨਾਲ ਰਗੜਨ ਲੱਗ ਪਈ। ਉਹ ਕਹਿੰਦਾ ਵੀ ਇਹ ਕੀ ਕਰ ਰਹੇ ਹੋ? ਉਹਦੇ ਜਿਹੜੇ ਬਾਡੀਗਾਰਡ ਸੀ ਉਹਨਾਂ ਨੇ ਪਰੇ ਕੀਤੇ। ਕਹਿੰਦੀ ਮੈਂ ਸੁਣਿਆ ਕਿ ਸਾਡਾ ਰਾਜਾ ਪਾਰਸ ਹੈ, ਇਸ ਦੇ ਨਾਲ ਘਿਸ ਕੇ ਹਰ ਚੀਜ਼ ਸੋਨਾ ਹੋ ਜਾਂਦੀ ਏ। ਔਰ ਮਹਾਰਾਜਾ ਸਾਹਿਬ ਨੇ ਕਿਹਾ ਸੀਗਾ ਕਿ ਇਸ ਬੀਬੀ ਦਾ ਤਵਾ ਜਿਹੜਾ ਏ, ਉਹ ਲੋਹੇ ਤੋਂ ਸੋਨਾ ਕਰ ਦੋ। ਇਹ ਸੀਗਾ ਸਿੱਖਾਂ ਦਾ ਰਾਜ, ਉਹ ਸੀ ਖਾਲਸਾ ਰਾਜ। ਤੁਸੀਂ ਰਾਜ ਦੀਆਂ ਗੱਲਾਂ ਸਾਨੂੰ ਸਿਖਾਓਗੇ? ਤੁਸੀਂ ਕਹਿੰਦੇ ਹੋ ਕਿ ਸਾਡਾ ਕਿਸਾਨ ਸਿਰਫ ਜ਼ਮੀਨ ਦੇ ਨਾਲ, ਮਿੱਟੀ ਨਾਲ ਮਿੱਟੀ ਹੋਣਾ ਜਾਣਦਾ ਏ, ਤੇ ਅੱਜ ਗੋਲ ਮੇਜ਼ ਕਾਨਫਰੰਸਾਂ ਕਰਕੇ ਵਿਖਾਈਆਂ ਨਾ ਕਿਸਾਨਾਂ ਨੇ ਤੁਹਾਨੂੰ। ਤੁਹਾਨੂੰ ਦੱਸਿਆ ਨਾ ਕਿ ਕਾਨੂੰਨ ਸਿਰਫ ਪੜ੍ਹਨ ਨਾਲ ਨਹੀਂ ਆਉਂਦਾ, ਅਕਲਾਂ ਕਿਤੇ ਬਦਾਮ ਖਾਣ ਨਾਲ ਆ ਜਾਂਦੀਆਂ ਨੇ। ਕਾਨੂੰਨ ਪੜ੍ਹਨ ਨਾਲ ਨਹੀਂ ਆਉਂਦਾ। ਪੁਰਾਣੇ ਬਜ਼ੁਰਗ ਨੇ ਜਿਹੜੇ ਸਿਰਫ ਵਕੀਲਾਂ ਨੂੰ ਨਾ ਪੜ੍ਹ ਕੇ ਦੱਸ ਦਿੰਦੇ ਨੇ ਕਿ ਇੱਥੇ ਆਹ ਨੁਕਤਾ ਹੈ, ਆਹ ਕਰੇਗਾ ਤਾਂ ਤੂੰ ਕੇਸ ਜਿੱਤ ਜਾਏਗਾ। ਇਹ ਉਹ ਬਜ਼ੁਰਗ ਨੇ। ਔਰ ਬਜ਼ੁਰਗਾਂ ਨੇ ਜਿਹੜਾ ਸਾਡਿਆਂ ਨੇ ਆਪਣੀ ਆਉਣ ਵਾਲੀ ਪੀੜ੍ਹੀ ਦੇ ਲਈ ਇੱਕ ਮਿਸਾਲ ਇਸ ਕਿਸਾਨੀ ਦੇ ਵਿੱਚ ਪੈਦਾ ਕੀਤੀ ਹੈ। ਮੈਂ ਕਹਿੰਦੀ ਆ, ਇਹਨਾਂ ਨੇ ਆਉਣ ਵਾਲੀਆਂ ਨਸਲਾਂ ਨੂੰ ਇਹ ਦੱਸ ਦਿੱਤਾ ਹੈ ਕਿ ਸਾਡਾ ਇਤਿਹਾਸ ਕੀ ਹੈ ਔਰ ਅਸੀਂ ਕਿੰਨਾ ਯੋਧਿਆਂ ਦੀ ਔਲਾਦ ਆ। ਔਰ ਇਹ ਮਹੀਨਾ ਸਾਡੇ ਤੇ ਮਹਾਰਾਜ ਨੇ ਮੈਨੂੰ ਲੱਗਦਾ ਇੱਕ ਵਾਰੀ ਇਸ ਕਰਕੇ ਸਾਡੇ ਤੇ ਇਹ ਸੰਕਟ ਪਾਇਆ ਹੈ ਤਾਂ ਕਿ ਸਾਡੀ ਕੌਮ ਦੀਆਂ ਸੁੱਤੀਆਂ ਜ਼ਮੀਰਾਂ ਜਾਗਣ, ਅਣਖ ਜਾਗੇ, ਜਾਗੇ ਕਿ ਅਸੀਂ ਸਿਰਫ ਪੱਗਾਂ ਬੰਨਣੀਆਂ ਪੋਚਣੀਆਂ ਨਹੀਂ ਜਾਣਦੇ, ਇਹਨਾਂ ਪੱਗਾਂ ਦੇ ਪਿੱਛੇ ਕਿਹੜੀਆਂ ਕੁਰਬਾਨੀਆਂ ਨੇ। ਕਹਿੰਦੇ, अपने दम पे होते हैं चंद लोग जो इतिहास बनाते हैं, जाके पूछ ले सरहंद से, टूट गया जो मासूमों के हौसले तोड़ते तोड़ते। पूछ ले दीवार सरहंद से, जो टूट गया मासूम बच्चों के हौसले तोड़ते तोड़ते, महज वक्त ही कितना लगा उसकी हुकूमत गिराने में। ਤੇ ਇੱਥੇ ਤੇ ਉਹਨਾਂ ਨੇ ਮੁਗਲਾਂ ਨੂੰ ਨਹੀਂ ਛੱਡਿਆ, ਤੇ ਤੁਹਾਡੀ ਤੇ ਗੱਲ ਹੀ ਕੋਈ ਨਹੀਂ। ਤੁਹਾਨੂੰ ਪਹਿਲਾਂ ਅਸੀਂ ਕਰਕੇ ਵਿਖਾਇਆ ਹੋਇਆ ਹੈ ਕਿ ਅਸੀਂ ਆਪਣੀ ਆਈ ਤੇ ਆਈਏ ਤੇ ਕਿਹੋ ਜਿਹਾ ਆ ਜਾਈਏ। ਸੋ ਮੈਂ ਕਹਿੰਦੀ ਹਾਂ ਕਿ ਸਾਰਿਆਂ ਨੂੰ ਸਾਡਾ ਆਉਣਾ ਪ੍ਰਵਾਨ ਕਰਿਓ। ਮੇਰੇ ਤੋਂ ਪਹਿਲਾਂ ਗੱਲ ਕੀਤੀ ਸੀ ਕਿ ਫਨਕਾਰ ਸਿਰਫ ਇੱਥੇ ਆ ਕੇ ਪੋਸਟਾਂ ਨਾ ਪਾਣ, ਪਰ ਮੈਂ ਇੱਕ ਗੱਲ ਤੁਹਾਨੂੰ ਦੱਸ ਦਵਾਂ, ਹਰ ਫਨਕਾਰ ਪਿਛਲੇ ਦੋ ਦੋ ਮਹੀਨੇ ਤੋਂ ਆਪਣੇ ਸੋਸ਼ਲ ਮੀਡੀਆ ਤੇ ਲੱਗਾ ਹੋਇਆ, ਕੋਈ ਗਾਣਾ ਕੱਢ ਰਿਹਾ, ਕੋਈ ਬੋਲ ਕੇ ਪਾ ਰਿਹਾ ਹੈ। ਕੱਲ ਮੋਹਾਲੀ ਧਰਨਾ ਸੀ, ਮੈਂ ਜਾ ਕੇ ਆਈ ਹਾਂ। ਗੁਰਲੇਸ ਜੀ ਜਲੰਧਰ ਸੀ, ਉੱਥੇ ਜਾ ਕੇ ਆਏ। ਮਿਸ ਪੂਜਾ ਜਿੱਥੇ ਲੋਕਲ ਸੀ, ਉੱਥੇ ਜਾ ਕੇ ਆਈ ਹੈ। ਇੱਥੇ ਆਉਣ ਦਾ ਮਕਸਦ ਇਹ ਹੈ ਕਿ ਤੁਹਾਡੀ ਕੀਤੀ ਹੋਈ ਗੱਲ ਸਾਰੀ ਦੁਨੀਆ ਨੂੰ ਪਤਾ ਲੱਗਦੀ ਹੈ, ਲੋਕ ਸੁਣਦੇ ਨੇ। ਪਰ ਮੈਂ ਕਹਿੰਦੀ ਹਾਂ ਕਿ ਕਲਾਕਾਰਾਂ ਦਾ ਇੱਥੇ ਆਉਣਾ ਜਿਹੜਾ ਹੈ, ਉਹ ਪ੍ਰਵਾਨ ਕਰਨਾ ਚਾਹੀਦਾ ਹੈ, ਕਿਉਂਕਿ ਜੋਸ਼ ਹੀ ਸਾਡੇ ਅੰਦਰ, ਸਾਡੇ ਬਾਪ ਦਾ ਕੰਮ ਹੈ। ਇਹ ਸਾਡੇ ਸਾਡੇ ਬਜ਼ੁਰਗ ਬੈਠੇ ਨੇ, ਸਾਡਾ ਦਿਲ ਕੰਬਦਾ ਹੈ। ਜੇ ਅੱਜ ਵੀ ਨਾ ਕੰਬਿਆ ਤਾਂ ਕਦੋਂ ਕੰਬੇਗਾ? ਕਿਉਂਕਿ ਬਜ਼ੁਰਗਾਂ ਨੇ ਸਾਨੂੰ ਇਹ ਲੀਹ ਪਾ ਕੇ ਦਿੱਤੀ ਹੈ ਕਿ ਅਸੀਂ ਆਈਏ ਤੇ ਸੰਘਰਸ਼ ਨੂੰ ਅਸੀਂ ਸ਼ੁਰੂ ਕੀਤਾ, ਪਰ ਨਿਬੇੜੇ ਪੰਜਾਬ ਦੀ ਜਵਾਨੀ ਨੇ ਚਾੜਨਾ ਹੈ। ਇਹ ਜਿਹੜੇ ਪੂਰੇ ਕੋਨੇ ਕੋਨੇ ਦੇ ਉੱਪਰ ਸਜੇ ਹੋਏ ਨੇ, ਇਹ ਬਾਗ।
ਬਾਗਡੋਰ ਤੁਹਾਡੀ ਹੈ। ਹਰ ਬੰਦੇ ਨੇ, ਹਰ ਫਨਕਾਰ ਨੇ ਮਾਇਆ ਦੇ ਰੂਪ 'ਚ, ਕੰਮ ਦੇ ਰੂਪ 'ਚ ਜਾਂ ਗਾਣਿਆਂ ਦੇ ਰੂਪ 'ਚ ਆਪਣਾ ਦਸਵੰਧ ਜਿਹੜਾ ਹੈ ਇਸ ਮੌਕੇ ਦੇ ਉੱਤੇ ਪਾਇਆ, ਕਿਉਂਕਿ ਸਾਡੇ ਮਹਾਰਾਜ ਨੇ ਦੱਸਿਆ। ਮੈਂ ਇੱਕ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੀ ਹਾਂ, ਇਹ ਸਮਾਂ ਹੈ ਬੀਬੀਆਂ ਲਈ, ਇਹ ਸਮਾਂ ਹੈ ਜਦੋਂ ਆਪਣੇ ਬੱਚਿਆਂ ਨੂੰ ਅਸੀਂ ਇਤਿਹਾਸ ਦੱਸਣਾ ਹੈ। ਅਸੀਂ ਆਪਣੇ ਬੱਚਿਆਂ ਦੀਆਂ ਰਗਾਂ ਦੇ ਵਿੱਚ ਸਾਡੀਆਂ ਦਾਦੀਆਂ ਸਾਨੂੰ ਕਹਾਣੀਆਂ ਬਾਬਾ ਬੰਦਾ ਸਿੰਘ ਬਹਾਦਰ ਦੀਆਂ, ਹਰੀ ਸਿੰਘ ਨਲੂਏ ਦੀਆਂ, ਕੱਲਾ ਬੰਦਾ ਜਿਹਨੇ ਅਫਗਾਨ ਫਤਿਹ ਕੀਤਾ, ਨਾ ਕੋਈ ਪਹਿਲਾਂ ਜੰਮਿਆ ਨਾ ਉਸ ਤੋਂ ਬਾਅਦ ਜੰਮੂਗਾ, ਸਾਡੀ ਕੌਮ ਦਾ ਵਾਰਸ ਸੀ। ਐਸੀ ਕੌਮ, ਐਸੀਆਂ ਮਾਵਾਂ ਨੂੰ ਜੰਮੇ, ਇਹੋ ਜਿਹੇ ਬੱਚੇ ਜੰਮਣੇ ਨੇ। ਜਨਨੀ ਜਨੇ ਤਾਂ ਭਗਤ ਜਨ, ਜਾ ਦਾਤਾ ਜਾ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ, ਕਾਹੇ ਗਵਾਵੇ ਨੂਰ। ਸੋ ਉਹ ਮਾਵਾਂ ਨੇ, ਇਹ ਮਾਈ ਭਾਗੋ ਦੀਆਂ ਵਾਰਸਾਂ ਨੇ। ਸੋ ਅੱਜ ਤੁਸੀਂ ਸਾਰੀਆਂ ਬੜੀ ਵੱਡੀ ਸੰਗਤ ਚ ਆਈਆਂ ਹੋ ਔਰ ਉਸੇ ਰੂਪ ਚ ਸਾਡੀਆਂ ਸਾਰੀਆਂ ਕੁੜੀਆਂ, ਸਾਡੇ ਸਾਰੇ ਫਨਕਾਰ ਭੈਣ ਭਰਾ ਜਿਹੜੇ ਆਏ ਨੇ, ਕਿਉਂਕਿ ਸਾਨੂੰ ਦਿਲੋਂ ਦਰਦ ਹੈ। ਤੇ ਮੇਰੀ ਇਹੋ ਹੀ ਹੈ ਕਿ ਇੱਕ ਮੈਂ ਕੋਸ਼ਿਸ਼ ਕਰ ਰਹੀ ਹਾਂ ਕਿ ਜਿੰਨਾ ਵੀ ਸਾਡਾ ਸਿੱਖ ਇਤਿਹਾਸ ਹੈ, ਸਾਰੇ ਕਲਾਕਾਰਾਂ ਦੇ ਨਾਲ ਅਸੀਂ ਇੱਕ ਸਿੱਖ ਇਤਿਹਾਸ ਦੀਆਂ ਕਹਾਣੀਆਂ ਇੱਕ ਰੂਪ ਦੇ ਵਿੱਚ YouTube ਦੇ ਉੱਤੇ ਪਾਵਾਂਗੇ। ਸੋ ਮੈਂ ਚਾਹਾਂਗੀ ਕਿ ਤੁਸੀਂ ਵੀ ਜਿੱਥੇ ਜਿੱਥੇ ਬੈਠੇ ਹੋ ਇਸ ਸੰਘਰਸ਼ ਚੋਂ ਪੰਜਾਬ ਦਾ ਇਤਿਹਾਸ, ਸਿੱਖ ਇਤਿਹਾਸ ਨਿਕਲ ਕੇ ਆਵੇ, ਤਾਂ ਕਿ ਜੋ ਤੁਹਾਨੂੰ ਤੁਹਾਡੇ ਬਜ਼ੁਰਗ ਦੇ ਕੇ ਚੱਲੇ ਨੇ, ਆਉਣ ਵਾਲੀਆਂ ਪੀੜ੍ਹੀਆਂ ਨੂੰ, ਆਉਣ ਵਾਲੀਆਂ ਨਸਲਾਂ ਨੂੰ ਦੱਸ ਕੇ ਜਾਇਓ ਕਿ ਅਸੀਂ ਕਿੰਨਾ ਦੇ ਵਾਰਸ ਹਾਂ। ਸਭਾ ਬੁਲਾ ਕੇ ਕਲਗੀਧਰ ਨੇ ਇਹ ਗੱਲ ਆਖੀ, ਲੋਹੇ ਦਾ ਦਿਲ ਕਰ ਲੋ ਸਿੰਘੋ, ਤੇਗ ਮੇਰੀ ਹੈ ਲੋਹੀ ਲਾਖੀ। ਅੱਜ ਜੰਜੂਆਂ ਦੀ ਇੱਜ਼ਤ ਬਚਾਉਣੀ, ਅੱਜ ਤਿਲਕਾਂ ਦੀ ਕਰਨੀ ਰਾਖੀ। ਅੱਜ ਮੈਂ ਅੰਮ੍ਰਿਤ ਦੇ ਜਾਮ ਪਿਆਊਂ, ਅੱਜ ਗਿੱਦੜਾਂ ਤੋਂ ਸ਼ੇਰ ਬਣਾਊਂ, ਸਵਾ ਲੱਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੀਆਂ।